ਸਤਿ ਸ੍ਰੀ ਅਕਾਲ ਮਿੱਤਰੋ, ਤੁਹਾਨੂੰ ਪਤਾ ਆਪਣੇ ਜੋਰੇ ਦੇ ਪੈਰ ਖਰਾਬ ਨੇ। ਜੋਰੇ ਵਾਸਤੇ ਆਪਾਂ ਨਿੰਮ ਉਬਾਲ ਲਈ ਤੇ ਸਿਲੰਡਰ ਦੇ ਕਰ ਲਈ ਗਰਮ, ਉਬਾਲੇ ਆਏ ਨਿੰਮ ਦੇ ਪੱਤਿਆਂ ਨੂੰ ਤੇ ਆਪਾਂ ਉਹਦੇ ਪੈਰ ਧੋ ਕੇ ਦੇਸੀ ਦਵਾਈ ਦਾ ਜਿਹੜਾ ਇਲਾਜ ਚੱਲੀ ਜਾਂਦਾ ਹੈ, ਕਰੀ ਜਾਂਦੇ ਉਹਦਾ। ਤੁਹਾਨੂੰ ਪਤਾ ਵੀ ਉਹਦੀ ਸੇਵਾ, ਜਿਹੜੇ ਪੈਰ ਬਹੁਤ ਅੱਗੇ ਨਾਲੋਂ ਠੀਕ ਨੇ। ਮਨਦੀਪ, ਤੂੰ ਘੋੜਿਆਂ ਵੱਲ ਉਹ ਵੱਧ ਰਹਿਣਾ ਕੋਈ, ਜੋਰੇ ਵੱਲ ਧਿਆਨ ਨਹੀਂ ਦਿੰਦਾ ਤੂੰ।
ਹਾਂਜੀ ਬਾਈ। ਚੱਲਦੇ ਆ ਬਈ, ਬਸ ਉਦੋਂ ਬਾਅਦ ਡਿਊਟੀ ਆਪਣੀ ਜੋਰੇ ਤੇ ਹੀ ਆ।
ਪਾ ਪਾ ਘੋੜੀਆਂ ਨੂੰ ਮਿੰਟ ਮਾਰ, ਘੋੜੀਆਂ ਵੱਲ ਤੂੰ ਬੜਾ ਰਹਿ, ਤੂੰ ਧਿਆਨ ਉਹਦੇ ਵੱਲ ਘੱਟ। ਸਵੇਰ ਦੀ ਦਵਾਈ ਲਾਈ ਉਹਦੇ?
ਨਾ, ਸਵੇਰ ਰਾਤ ਵਾਲੀ ਪੱਟੀ ਕੀਤੀ ਹੋਈ ਹੈ ਬਈ, ਕਰਦੇ ਆ ਹੁਣ।
ਲਿਆ ਭਰਾ, ਭੱਜ ਆਇਆ ਇੱਧਰ ਆ।
ਆਇਆ ਬਾਈ।
ਇੱਧਰ ਆਇਆ। ਪੱਲਰ ਦਿੱਤੀ ਆਈ।
ਆ ਗਏ।
ਜੋਰਾ ਨਾਲ ਆਪਣਾ ਬਹੁਤ ਠੀਕ ਹੈ। ਧੰਨਵਾਦ ਬਾਈਆਂ ਜਿਨ੍ਹਾਂ ਨੇ ਦੇਸੀ ਇਲਾਜ ਦੱਸਿਆ। ਓਹੋ, ਤੁਹਾਨੂੰ ਜੋ ਜਾ ਅੱਗੇ ਲਗਾ। ਦਵਾਈ ਭੋਲੀ ਸੀ?
ਹਾਂ, ਦਵਾਈ ਘੋਲੀ ਦੀ ਜੀ।
ਗੇਟ ਬੰਦ ਕਰਤੇ ਆਪਾਂ ਨੂੰ ਇਸ ਕਰਕੇ ਰੱਖਣਾ ਪੈਂਦਾ ਭਰਾਵੋ, ਇੱਥੇ ਰਾਤ ਨੂੰ ਕੁੱਤਾ ਰਾਤਾਂ ਟੱਪ ਜੇ ਕਈ ਵਾਰ ਤੇ ਤਾਰ ਰਾਤ ਨੂੰ ਕੁੱਤੇ ਕਈ ਵਾਰ ਪਾੜ ਨਾ ਦੇਣ ਨੂੰ। ਹਾਂ ਜੋਰੇ, ਕਿਵੇਂ ਆ? ਅੱਛਾ ਲੈ ਵੀ ਪੱਠੇ ਪੁੱਠੇ ਲੱਗ ਗਏ ਖਾਣ ਇਹ। ਬਹੁਤ ਠੀਕ ਹੈ ਜੀ। ਹਾਂ ਲਿਆ।
ਬਾਹਰ ਨੂੰ ਝਾਕਦਾ।
ਮਨਦੀਪ, ਬੱਠਲ ਥੋੜੇ ਆ ਨਿੰਮ ਵਾਲੇ ਜਿਹੜੇ ਪੱਤੇ ਠਾਰਨੇ ਪੈਂਦੇ ਆਪਾਂ ਨੂੰ।
ਹਾਂਜੀ। ਭਾਈ।
ਉਹ ਬਸ ਪੁੱਤ, ਬਸ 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 ਬਸ।
ਆ ਲਓ ਜੀ।
ਆ ਦਵਾਈ ਹੈ? ਗੋਲੀਆਂ ਦਰਦ ਵਾਲੀਆਂ।
ਹਾਂ, ਇਹ ਦਵਾਈ ਗੋਲੀ ਹੈ ਜੀ। ਇਹ ਦਰਦ ਵਾਲੀ ਹੈ ਜੀ।
ਇਹ ਚੱਲ ਦੇ ਦਿੰਦੇ ਆਪਾਂ ਉਹ। ਤੂੰ ਐ ਕਰ ਦੇਣਾ, ਪੱਤਿਆਂ ਵਾਲਾ ਗਰਮ ਪਾਣੀ ਆ, ਇਹ ਠਾਰ ਲੈ, ਠਾਰ ਕੇ ਇਹਦੇ ਪੈਰ ਧੋ ਦੇ ਆਪਾਂ। ਤੇ ਜਿਹੜਾ ਦੂਜੀ ਸੀ ਇੱਕੋ ਗਵਾਰੀ ਪੀਸੀ ਸੀ ਆਪਾਂ, ਉਹ ਘਰੇ ਹੈਗੀ ਨਾ?
ਹਾਂ, ਗਵਾਰੀ ਅੰਦਰ ਹੈਗੀ ਜੀ।
ਚੱਲ ਮੈਂ ਲਿਆਉਣਾ, ਕੋਈ ਨਹੀਂ। ਇੱਕ ਵਾਰ ਨਿੰਮ ਦੇ ਪੱਤਿਆਂ ਨਾਲ ਧੋ ਲਾ। ਆਹ ਗੋਲੀਆਂ ਵੀ ਭਰਾਵੋ ਦਰਦ ਵਾਸਤੇ ਨੂੰ ਦਿੰਦੇ ਜਿਹੜੀ ਰੋਜ਼ ਆਪਾਂ। ਤੇ ਦਵਾਈ ਆਪਣੇ ਆਪ ਲੈਣ ਲੱਗ ਗਿਆ, ਇਹਨੂੰ ਪਤਾ ਲੱਗ ਗਿਆ ਤੇ ਮੇਰੀ ਕੇਅਰ ਕਰਦੇ ਆ ਇਹ, ਵਿਸ਼ਵਾਸ ਕਰਦਾ ਪੂਰਾ ਹੁਣ ਆਪਣੇ ਤੇ ਇਹ। ਨਾ ਪੁੱਤ, ਐ ਕਾਹਤੋਂ ਮੂੰਹ ਪਰਾਂ ਕਰ ਲਿਆ? ਨਾ ਯਾਰ, ਨਾ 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 ਨਾ। ਬਸ ਬਸ ਬਸ।
ਪਾਣੀ।
ਦਵਾਈ ਥੋੜੀਆਂ ਗੋਲੀਆਂ ਨਾ।
ਹਾਂ, ਥੋੜੀ ਹੈ ਥੋੜੀ ਜਿਹੀ।
ਪਾਣੀ ਲੈ ਰਿਹਾ।
ਪਾਣੀ।
ਆ ਜਾ। ਬਸ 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 ਬਸ। ਲਿਆ ਉਰਾਂ ਯਾਰ।
ਬਸ ਪੁੱਤ।
ਪਾਣੀ ਦੇ ਦਿਓ ਤੁਸੀਂ।
ਪੈਰ ਅੱਗੇ ਨਾਲੋਂ ਬਹੁਤ ਸਹੀ ਆ। ਧੰਨਵਾਦ ਆ ਜਿਹੜੇ ਵੀਰਾਂ ਨੇ ਕਮੈਂਟ ਕਰਕੇ ਦੱਸਿਆ ਆਪਾਂ ਨੂੰ। ਹੁਣ ਜਗਰਾਉਂ ਤੋਂ ਬਾਈ ਨੇ ਕਮੈਂਟ ਕੀਤਾ ਸੀ, ਪਟਿਆਲੇ ਤੋਂ ਕੀਤਾ ਦੇਸੀ ਇਲਾਜ ਵਾਸਤੇ, ਤੇ ਬਠਿੰਡੇ ਤੋਂ ਸਰਦਾਰ ਬਾਬੂ ਸਿੰਘ ਮਾਨ ਨੇ ਕੀਤਾ ਸੀ ਦੇਸੀ ਇਲਾਜ ਵਾਸਤੇ। ਬਹੁਤ ਧੰਨਵਾਦ ਉਹਨਾਂ ਦਾ ਜਿੰਨੇ ਬਾਈ ਹੈਲਪ ਕਰ ਰਿਹਾ। ਬਸ ਪੁੱਤ, ਜ਼ਿਆਦਾ ਹੀ ਖਰਾਬ ਹੋ ਜਾਣਾ ਨਾ ਯਾਰ, ਲੈ ਲਾ। ਕਹਿੰਦਾ ਨੀ ਯਾਰ, ਅੱਜ ਕੀ ਹੋਇਆ ਇਹਨੂੰ?
ਥੋੜੀ ਜਿਹੀ ਕੌੜੀ ਆ।
ਕੌੜੀ ਵੱਧ ਹਾਂ।
ਕੌੜੀ ਜ਼ਿਆਦਾ ਜੀ।
ਚੱਲ ਫੇਰ ਤੇ ਕੋਈ ਨਹੀਂ। ਪਾਣੀ ਠਰ ਜਾ।
ਨਾ, ਥੋੜਾ ਜਿਹਾ ਗਰਮ ਆ। ਤੁਸੀਂ ਦਵਾਈ ਚੱਕ ਲਿਓ ਇੰਨੇ।
ਮੈਂ ਦਵਾਈ ਲਿਆਉਣਾ ਦੂਸਰੀ ਯਾਰ।
ਤੇਲ ਵੀ ਚੱਕ ਲਿਓ, ਨਾਲ ਤੇਲ ਪਿਆ।
ਸਰੋਂ ਦਾ।
ਹਾਂ।
ਕੱਪੜੇ ਆ ਗਏ?
ਕੱਪੜੇ ਲੈ ਆਂਦੇ।
ਬੋਲੀ ਚੱਲ।
ਹਾਂ। ਨਾ, ਐ ਨਾ ਕਰ। ਮਾੜਾ ਜਿਹਾ ਪੈਰ ਦਿਖਾ ਵੀਰਾਂ ਨੂੰ, ਜਮੀ ਉਹ ਹੋ ਰਿਹਾ ਕਿ ਦੇਖੋ ਕਹਿੰਦੇ ਇਧਰੋਂ ਕਰਕੇ ਦਿਖਾ। ਦੇਖੋ ਜੀ, ਪੈਰ ਜਮਾ ਖਤਮ ਹੋ ਰਹੇ ਸੀ ਨਾ, ਤੇ ਇਸ ਕਰਕੇ ਆਪਾਂ ਇਹਦੀ ਪੂਰੀ ਉਹ ਕਰੀ ਜਾਂਦੇ ਆ, ਕੇਅਰ ਕਰੀ ਜਾਂਦੇ ਆ, ਟ੍ਰੀਟਮੈਂਟ ਚੱਲੀ ਜਾਂਦਾ ਇਹਦਾ।
ਵਿੱਚ ਟੋਏ ਪੈ ਗਏ ਨਾ।
ਹਾਂਜੀ। ਤੇ ਲਓ ਵੀਰੋ, ਧੰਨਵਾਦ ਤੁਹਾਡਾ ਬਹੁਤ ਬਹੁਤ, ਜਿਨ੍ਹਾਂ ਨੇ ਆਪਾਂ ਨੂੰ ਆਹ ਕਮੈਂਟ ਕਰਕੇ ਦੱਸਿਆ ਵੀ ਦੇਸੀ ਇਲਾਜ ਇਦਾਂ ਕਰੋ।
ਹਾਂ, ਬਹੁਤ ਦੂਰੋਂ ਦੂਰੋਂ ਕਮੈਂਟ ਆਏ ਸੀ ਆਪਾਂ ਨੂੰ।
ਤੇ ਬਹੁਤ ਬਹੁਤ ਧੰਨਵਾਦ। ਤੇ ਆਪਾਂ ਇਹਦੀ ਸੇਵਾ 'ਚ ਲੱਗੇ ਹੋਏ ਆਂਗੇ। ਤੇ ਜੇ ਕਿਸੇ ਮੇਰੇ ਵੀਰ ਨੂੰ ਹੋਰ ਵੀ ਜ਼ਿਆਦਾ ਕੋਈ ਪਾਣੀ ਗਰਮ ਆ ਥੋੜ੍ਹਾ।
ਤੱਤਾ ਹੈ ਪਾਣੀ।
ਜੇ ਕਿਸੇ ਮੇਰੇ ਵੀਰ ਨੂੰ ਹੋਰ ਵੀ ਜ਼ਿਆਦਾ ਕੋਈ ਦੇਸੀ ਉਸ ਬਾਰੇ ਪਤਾ ਹੋਵੇ, ਇਲਾਜ ਬਾਰੇ, ਤਾਂ ਵੀਰ ਬਣ ਕੇ ਜ਼ਰੂਰ ਕਮੈਂਟ ਕਰਕੇ ਦੱਸੋ।
ਕਰੀ ਵੀਡੀਓ ਤੇ। ਬਾਈ ਆ ਦੱਸਣਾ ਚਾਹੁੰਦੇ, ਕਿਸੇ ਵੀਰ ਦਾ ਕਮੈਂਟ ਆਇਆ ਸੀ, ਇਹ ਗਵਾਰਾ। ਗਵਾਰਾ ਕਹਿੰਦੇ ਪੀਸ ਕੇ ਬਰੀਕ ਕਰਕੇ ਤਵੇ ਤੇ ਭੁੰਨ ਲਓ ਤੇ ਸਰੋਂ ਤੇਲ ਆ ਕੇ ਲਾਓ, ਇਹ ਨਾਲ ਜ਼ਖਮ ਬਹੁਤ ਛੇਤੀ ਆਰਾਮ ਆਉਂਦਾ ਹੈ। ਤੇ ਆਪਾਂ ਇਹ ਵੀ ਲਿਆਂਦਾ ਸੀ, ਪੀਸ ਲਿਆ ਵੀ। ਲੈ ਮਰਦੀ ਵਾਲਾ ਕੱਪੜਾ ਧੋ ਹੌਲੀ ਹੌਲੀ ਪੈਰ।
ਕੱਪੜਾ ਹੈਗਾ ਜੀ ਮੇਰੇ ਕੋਲ।
ਕੱਪੜਾ ਨੇ ਧੋ ਫਿਰ ਬੱਲੇ ਬੱਲੇ।
ਹਾਂਜੀ।
ਵਿੱਚ ਟੋਏ ਪੈ ਗਏ ਨਾ ਇਹਦੇ ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ, ਪਹਿਲਾਂ ਨਾਲੋਂ ਬਹੁਤ ਫਰਕ ਆ।
ਨਹੀਂ ਵੱਜ ਜਾਣ ਤੂੰ। ਖਾਣ ਪੀਣ ਸਹੀ ਲੱਗ ਗਿਆ ਮੇਰੇ ਵੀਰੋ, ਇਹ ਹਰਾ ਚਾਰਾ ਵੀ ਖਾਂਦਾ ਹੈ, ਕਣਕ ਦਾਣੇ ਖਾ ਜਾਂਦਾ ਹੈ।
ਜਿਵੇਂ ਆਹ ਵਾਲਾ ਖੁਰ ਤਾਂ ਇਸ ਤਰ੍ਹਾਂ ਦਾ, ਦੂਜਾ ਖੁਰ ਇਹ ਵਿੱਚ ਟੋਏ ਪੈ ਗਏ।
ਇੱਕ ਮਿੰਟ, ਇਹ ਕੁਛ ਨਹੀਂ ਹੁੰਦਾ, ਕੁਛ ਨਹੀਂ, ਕੋਈ ਗੱਲ ਨਹੀਂ।
ਕੱਪੜਾ ਵਿਛਾ ਦਿੰਦੇ ਇਹਦੇ। ਠੰਡੇ ਪਾਣੀ ਦੇ ਗਰਮ ਹੋ ਗਿਆ।
ਨਾ ਨਾ, ਪਾਣੀ ਠਰ ਗਿਆ ਜੀ।
ਸਭ ਤੋਂ ਵੱਡੀ ਸੇਵਾ ਵੀ ਮਨਦੀਪ ਲੈ ਰਿਹਾ, ਬਹੁਤ ਹੀ ਸੇਵਾ ਕਰ ਰਿਹਾ। ਬਹੁਤ ਵੀਰਾਂ ਕਮੈਂਟ ਆਏ, ਅਸੀਂ ਲੈ ਜਾਂਦੇ ਹਾਂ। ਭਰਾਵੋ, ਜ਼ਰੂਰ ਦੇਵਾਂਗੇ ਤੁਹਾਨੂੰ, ਲੈ ਜਾਓ, ਪਰ ਜਦੋਂ ਠੀਕ ਹੋ ਗਿਆ। ਤੇ ਹੁਣ ਇਹ ਵੀ ਇੱਕ ਪਰਿਵਾਰਕ ਮੈਂਬਰ ਬਣ ਗਿਆ ਤੇ ਕੋਈ ਜਾਨਵਰ ਵੀ ਹੁੰਦਾ, ਜਦੋਂ ਪਰਿਵਾਰ ਦੇ ਵਿੱਚ ਰਹਿਣ ਲੱਗ ਜਾਏ, ਇੱਕ ਪਰਿਵਾਰਕ ਮੈਂਬਰ ਹੀ ਬਣ ਜਾਂਦਾ ਹੈ। ਤੇ ਦੇਵਾਂਗੇ ਜ਼ਰੂਰ ਆ, ਪਰ ਜਦੋਂ ਵੀ ਸਹੀ ਹੋ ਰਿਹਾ ਉਦੋਂ ਦੇ ਦਾਂਗੇ। ਮਾਫੀ ਚਾਹੁੰਦੇ ਜੀ। ਬਹੁਤ ਵੀਰਾਂ ਕਮੈਂਟ ਆਏ ਸੀ ਵੀ ਅਸੀਂ ਲੈ ਕੇ ਜਾਂਦੇ ਹਾਂ।
ਸੋ ਹੈਗੇ ਆ ਥੋੜੇ ਥੋੜੇ ਉਹ ਥੱਲੇ ਖੁਰ ਹੈਗੇ ਆ ਥੱਲੇ, ਆ ਜਾਣਗੇ, ਜਲਦੀ ਆ ਜਾਣਗੇ।
ਕਿਵੇਂ ਹੋ ਰਿਹਾ? ਫਿਰ ਆ ਜਾਂਦੇ ਛੇਤੀ ਛੇਤੀ। ਵਿੱਚ ਤੂੜੀ ਨਹੀਂ ਕੱਢਦੀ ਬਾਹਰ।
ਨਾ ਨਾ ਕਰ।
ਜਿੱਦਾਂ ਰਾਤ ਆਪਾਂ ਬੰਨੇ ਕੱਪੜੇ ਤੇ ਬੰਨ ਕੇ ਦਵਾਈ ਲਾ ਕੇ ਉਸ ਤਰ੍ਹਾਂ ਲਾਵਾਂਗੇ ਅੱਜ ਨਾ।
ਦਰਦ ਘੱਟ ਮੰਨਦਾ ਹੁਣ ਇਹਦੇ ਉੱਤੇ।
ਹੁਣ ਘੱਟ ਮੰਨਦੇ ਨੂੰ ਪਤਾ ਲੱਗ ਗਿਆ। ਸਿਆਣਾ ਬਹੁਤ ਆ ਯਾਰ ਹਨਾ।
ਬਹੁਤ ਸਿਆਣਾ ਜਾਨਵਰ ਆ। ਦੇਖੋ 2 ਦਿਨਾਂ 'ਚ ਹੀ ਇਸਨੇ ਆਪਾਂ ਨੂੰ ਉਹ ਕਰ ਲਿਆ ਨਾ,
ਕਿੰਨਾ ਮੋਹ ਲੈ ਲਿਆ ਆਪਣਾ, ਕਿੰਨਾ ਪਿਆਰ ਪੈ ਗਿਆ ਆਪਣਾ ਇਹਦੇ ਨਾਲ।
ਤੇ ਕਿੱਥੇ ਨਹੀਂ ਇਹ ਖੜਦਾ ਨਹੀਂ ਸੀ ਬੰਦਾ ਇਹਦੇ।
ਖੜਦਾ ਨਹੀਂ, ਪਹਿਲੇ ਦਿਨ ਕਿਵੇਂ ਆਪਾਂ ਨੂੰ ਮਾਰਨ ਪੈਂਦਾ ਸੀ ਨਾ, ਬੈਠਾ ਹੀ ਮਾਰਦਾ ਸੀ। ਇੱਕ ਵੀਰ ਦਾ ਕਮੈਂਟ ਆਇਆ, ਕਹਿੰਦਾ ਅਸੀਂ ਵੀ ਫੜ ਲਿਆ ਸੀ ਇਸ ਤਰ੍ਹਾਂ, ਤੇ ਕਹਿੰਦਾ ਉਹਨੇ ਬਾਅਦ ਚ ਜਦੋਂ ਛੱਡਿਆ ਸਾਡੇ ਘਰੋਂ ਜਾਂਦੇ ਨਹੀਂ ਸੀ ਉਹ ਵੀ,
ਅੱਛਾ, ਫੇਰ ਕੋਈ ਵੀ ਜਾਨਵਰ ਆ, ਇਹ ਮੋਹ ਪ੍ਰੇਮ ਦੀ ਗੱਲ ਹੋ ਜਾਂਦੀ ਹੈ ਜੀ।
ਕਹਿੰਦਾ ਸਾਡੇ ਨਾਲ ਉਹਦਾ ਮੋਹ ਪੈ ਗਿਆ। ਤੇ ਕਈ ਵੀਰਾਂ ਦਾ ਮੈਸੇਜ ਆਇਆ ਸੀ ਜਦੋਂ ਠੀਕ ਹੋ ਗਿਆ, ਜਿੱਥੇ ਜ਼ਿਆਦਾ ਰੋਜ਼ ਹੋਏ ਉੱਥੇ ਛੱਡ ਕੇ ਆਇਓ। ਚਲੋ ਵੇਹਨੇ ਭਰਾ ਚੀਜ਼ਾਂ ਦਾ, ਜੇ ਤਾਂ ਇਹ ਜਿੱਤ ਲਿਆ ਤਾਂ ਛੱਡ ਆਵਾਂਗੇ, ਜੇ ਇਹਦਾ ਮੋਹ ਜ਼ਿਆਦਾ ਪੈ ਗਿਆ ਤੇ ਇੱਥੇ ਰਹਿਣਾ ਹੋਣਾ ਹੋਇਆ ਤੇ ਫਿਰ ਆਪਾਂ ਰੱਖ ਵੀ ਲਵਾਂਗੇ, ਕੋਈ ਐਡੀ ਖਾਸ ਗੱਲ ਇਹ ਨਹੀਂ।
ਚਲੋ ਵੱਡੀ ਗੱਲ ਤਾਂ ਦੇਖੋ ਵੀਰ ਇਹਦੇ ਵੀ ਆਪਾਂ ਨੂੰ ਆ ਪੈਰਾਂ ਦੀ ਹੈਗੀ। ਹਾਂ ਬਸ, ਹਾਂ ਵੀ ਬਚ ਰਹੇ ਨਾ ਆਉਣ
ਵੱਡੀ ਆ ਇਹ ਚੀਜ਼ ਹੈ ਵੀ ਬਚ ਰਿਹਾ ਵੀ ਛੇਤੀ, ਇਹ ਛੇਤੀ ਆਰਾਮ ਆਵੇ ਇਹਨੂੰ। ਤੇ ਆਪਣਾ ਦਿਲੋਂ ਇਹ ਵੀ ਛੇਤੀ ਯਾਦ ਕਰਦੀ ਆਪਾਂ ਇਹਨੂੰ। ਕਿਉਂ ਇਹ ਜੰਗਲੀ ਜਾਨਵਰ ਹੈ, ਘਰੇ ਰੱਖਣ ਵਾਲੇ ਜਾਨਵਰ ਤਾਂ ਹੈ ਨਹੀਂ ਇਹ।
ਬਸ ਇੰਨਾ ਗਾ ਜੀ ਵੀ ਇਹ ਆਪਦਾ ਆਪ ਬਚਾਉਣ ਵਾਲਾ ਹੋ ਜੇ ਜੀ ਵੀ ਕੁੱਤੇ ਬਿੱਲੇ ਤੋਂ। ਲੈ, ਸਾਫ਼ ਕੱਪੜਾ ਦੇ।
ਹੋ ਗਿਆ ਸਾਹਿਬ, ਇਹਨੂੰ ਐ ਕਰ, ਸਰੋਂ ਤੇਲ ਲਾਈ ਮਾੜਾ ਜਿਹਾ।
ਨਾ ਨਾ ਮਾੜਾ ਜਿਹਾ ਕਰ ਲਿਓ ਪਾਣੀ।
ਹਾਂ, ਸਰੋਂ ਤੇਲ ਲਾ ਦੇ, ਫਿਰ ਉੱਤੇ ਲਾ ਦਿਓ ਤੇ ਜਾਵਾਂ ਜਿਵੇਂ ਬਾਈ ਨੇ ਦੱਸਿਆ ਰਾਤ ਕਮੈਂਟ ਚ ਆਪਾਂ ਨੂੰ,
ਨਾ ਨਾ ਜਮਾ ਬਾਈ ਦੇ ਕਹਿਣ ਮੁਤਾਬਕ ਹੀ ਆਪਾਂ ਉਹ ਕਰਾਂਗੇ।
ਜਗਰਾਉਂ ਵਾਲੇ ਬਾਈ ਨੇ ਦੱਸਿਆ ਸੀ ਇਹ ਕਮੈਂਟ ਕਰਕੇ ਆਪਾਂ ਨੂੰ ਕਿ ਇਹ ਚੀਜ਼ ਨਾਲ ਬਹੁਤ ਛੇਤੀ ਆਰਾਮ ਆ ਜਾਣਾ।
ਨਹੀਂ ਪਹਿਲਾਂ ਨਾਲੋਂ ਜ਼ਖਮ ਬਹੁਤ ਉਹ ਆ, ਸੁੱਕ ਗਿਆ। ਲਓ ਜੀ, ਆਹ ਤੇਲ ਦੋ ਜੀ ਸਰੋਂ ਦਾ।
ਅੰਦਰ ਹੋ ਗਿਆ। ਆਹ ਫੁੱਲ ਭਰਤੇ ਮਨਦੀਪ।
ਜੇ ਆਪਾਂ ਨੂੰ ਟੋਟਾ ਗੱਤੇ ਦਾ ਮਿਲ ਜਾਂਦਾ ਤਾਂ ਬੜਾ
ਨਹੀਂ, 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 ਇਹ ਸਹੀ ਹੈ। ਤੂੰ ਫੁੱਲ ਇਹਦੇ ਨਾਲ ਭਰ ਦਿਆਂ, ਭਰ ਕੇ ਤੂੰ ਕੱਪੜਾ ਬੰਨ੍ਹਦਾ ਨਹੀਂ। ਪਹਿਲਾਂ ਮੈਂ ਕਾਟਨ ਲਿਆਂਦੀ, ਕਾਟਨ ਲਾਵਾਂ ਜੇ। ਕਾਟਨ ਇੱਕ ਵੀਰ ਦਾ ਕਮੈਂਟ ਹੈ, ਕਾਟਨ ਨਾ ਲਾਇਓ, ਤਾਂ ਵੀ ਉਹਦੇ ਵਿੱਚ ਵਿੱਚ ਜਾ ਸਕਦੀ ਹੈ ਨਾ ਜ਼ਖਮ ਦੇ ਵਿੱਚ, ਉਹਨੂੰ ਤੰਗ ਕਰੂ ਬਾਅਦ 'ਚ।
ਉਹ ਵਿੱਚ ਜਾ ਸਕਦੀ ਹੈ।
ਵੀਰ ਜੀ, ਵੱਧ ਤੋਂ ਵੱਧ ਕਮੈਂਟ ਕਰੋ, ਦੱਸੋ ਇਹ ਦੇਸੀ ਇਲਾਜ ਦਾ, ਅੰਗਰੇਜ਼ੀ ਇਲਾਜ ਵੀ ਦੱਸੋ ਕੋਈ ਜਾਣਦਾ ਤਾਂ।
ਦੇਖੋ ਸਕੂਨ ਆਉਂਦਾ ਗਾ ਕਿੰਨਾ ਆਰਾਮ।
ਕਿੰਨਾ ਸਕੂਨ ਆਉਂਦਾ ਹੈ। ਜੰਗਲੀ ਜਾਨਵਰ, ਇਹਦਾ ਫਾਇਦਾ ਹੋ ਸਕੇ ਵਿਚਾਰਾ, ਛੇਤੀ ਬਹਾਲ ਹੋ ਸਕੇ। ਇਹ ਬਹੁਤ ਪਿਆਰਾ ਕਿਊਟ ਜਾਨਵਰ ਹੈ। ਬਹੁਤ ਵੀਰਾਂ ਦਾ ਮੈਸੇਜ ਆਇਆ ਸੀ, ਡੇਲੀ ਵੀਡੀਓ ਪਾਇਆ ਕਰੋ। ਵੀਡੀਓ, ਹਾਂ ਵੀਰ ਜੀ, ਡੇਲੀ ਪਾਈ ਜਾਂਦੇ ਆ, ਕੋਈ ਨਹੀਂ। ਤੇ ਡੇਲੀ ਪਾਉਂਦੇ ਰਹੇ ਵੀਡੀਓ ਇਹ, ਜਿਵੇਂ ਜਿਵੇਂ ਬਹਾਲ ਹੋਈ ਜਾ ਤੁਹਾਨੂੰ ਦੱਸੀ ਚੱਲਾਂਗੇ। ਕੀ ਕੀ ਇਲਾਜ ਕਰੀ ਜਾਂਦੇ ਆ, ਉਹ ਵੀ ਦੱਸਾਂ ਤੁਹਾਨੂੰ।
ਜਿਵੇਂ ਜਿਵੇਂ ਵੀਰਾਂ ਦੇ ਕਮੈਂਟ ਆਉਂਦੇ, ਆਪਾਂ ਉਹ ਉਹ ਇਲਾਜ ਸਾਰਾ ਕਰਕੇ ਉਹ
ਸਾਰੇ ਕਰਨਾ ਆਪਾਂ, ਕੋਈ ਇਲਾਜ ਛੱਡਣਾ ਨਹੀਂ, ਜਿਵੇਂ ਵੀ ਦੱਸਿਆ ਵੀਰ ਨੇ।
ਵੀ ਆਪਾਂ ਕਹਿਣਾ ਜੋ ਜਲਦੀ ਤੋਂ ਜਲਦੀ।
ਅੰਗਰੇਜ਼ੀ ਇਲਾਜ ਤਾਂ ਆਪਣਾ ਚੱਲੀ ਜਾਂਦਾ, ਪਰ ਦੇਸੀ ਇਲਾਜ ਵੀ ਨਾਲ ਰੱਖਣਾ ਇਹਦਾ।
ਹਾਂਜੀ, ਆਪਾਂ ਦੇ ਇਹ ਹੈ ਵੀ ਜਲਦੀ ਤੋਂ ਜਲਦੀ
ਬਹੁਤ ਬੰਨ ਦੇ।
ਮਾੜਾ ਉਹ ਕਰੋ।
ਐਂ ਕਰ, ਇਹਦੇ ਉੱਤੇ ਥੱਲੇ ਟਪਾ ਦੇ।
ਇਹਨੂੰ ਦੂਰਾ ਕਰ ਲੈਂਦੇ ਮੈਂ ਕਹਿੰਦਾ।
ਨਹੀਂ, ਦੂਰਾ।
ਦੂਰਾ ਕਰ ਲੈਂਦੇ ਆ, ਇਹਨੂੰ ਦੂਰਾ ਕਰਦੇ।
ਦੂਰਾ ਫਿਰ ਪੂਰਾ ਨਹੀਂ ਹੁੰਦਾ ਮਨਦੀਪ।
ਨਹੀਂ, ਇਹ ਆਪਾਂ ਇੱਥੇ ਹੀ ਲਾਉਣਾ, ਉੱਤੋਂ ਆਪਾਂ ਦੂਜੀ ਰੱਸੀ ਨਾਲ ਉਹ ਕਰ ਦਾਂਗੇ।
ਲਾ।
ਇਹ ਵੀਰ ਜੀ ਆਪਾਂ ਬੰਨ੍ਹ ਤਾਂ ਰਹੇ ਆ ਵੀ ਤੂੜੀ ਦੇ ਵਿੱਚ ਇਹਦੇ ਅੰਦਰ ਨਾ ਜਾਵੇ ਤੂੜੀ ਜ਼ਖਮ ਦੇ।
ਕਿੰਨਾ ਸਕੂਨ ਮਿਲੀ ਜਾਂਦਾ, ਕਿਵੇਂ ਸੁੱਤਾ ਪਿਆ ਦੇਖੋ ਹੁਣ ਇਹ।